ਕਾਂਗਰਸ ਸਰਕਾਰ ਮੌਕੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਰਹੇ ਸੰਦੀਪ ਸਿੰਘ ਸਨੀ ਬਰਾੜ, ਜੋ ਕੈਪਟਨ ਅਮਰਿੰਦਰ ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਕਾਂਗਰਸ ਦਾ ਪੱਲਾ ਛੱਡ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਗਏ ਸਨ, ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਉਹਨਾਂ ਨੂੰ ਆਪਣੇ ਓਐਸਡੀ ਨਿਯੁਕਤ ਕੀਤਾ ਗਿਆ ਸੀ। ਪਰ ਹੁਣ ਸੰਦੀਪ ਸਿੰਘ ਸਨੀ ਬਰਾੜ ਵੱਲੋਂ ਮੁੜ ਕੈਪਟਨ ਅਮਰਿੰਦਰ, ਜਿਨ੍ਹਾਂ ਨੂੰ ਉਹ ਆਪਣਾ ਸਿਆਸੀ ਗੁਰੂ ਮੰਨਦੇ ਹਨ, ਉਹਨਾਂ ਦੀ ਹਾਜ਼ਰੀ 'ਚ ਅੱਜ ਬੀਜੇਪੀ 'ਚ ਸ਼ਾਮਲ ਹੋ ਗਏ। ਫਰੀਦਕੋਟ 'ਚ ਰੱਖੇ ਗਏ ਇਸ ਸਮਾਗਮ ਦੇ ਵਿੱਚ ਜਿੱਥੇ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਜਨਰਲ ਸੈਕਟਰੀ ਅਨਿਲ ਸਰੀਨ ਅਤੇ ਲੋਕਲ ਲੀਡਰਸ਼ਿਪ ਦੀ ਹਾਜ਼ਰੀ 'ਚ ਸਨੀ ਬਰਾੜ ਨੂੰ ਬੀਜੇਪੀ 'ਚ ਸ਼ਾਮਲ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਨੀ ਬਰਾੜ ਦੇ ਸਮਰਥਕ ਹਾਜ਼ਰ ਰਹੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੀਡੀ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੈਪਟਨ ਅਮਰਿੰਦਰ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ।
ਦੇਖੋ, ਹੁਣ ਪੋਜੀਸ਼ਨ ਜੋ ਪੰਜਾਬ 'ਚ ਬਣੀ ਹੈ ਕਿ ਲੋਕ ਸੋਚ ਸਮਝਣ ਲੱਗੇ ਨੇ ਕਿ there has to be a change। ਇੱਕ ਤਾਂ ਇਹ ਗਵਰਨਮੈਂਟ ਨੂੰ ਤਾਂ ਤੁਸੀਂ ਰਾਈਟ ਆਫ ਹੀ ਕਰਦੇ ਹੋ ਨਾ, ਇਹਨਾਂ ਦਾ ਤਾਂ ਪੱਲੇ ਕੁਝ ਨਹੀਂ ਰਿਹਾ। ਲੇਕਿਨ ਅਦਰਵਾਈਜ਼ ਲੋਕ ਸੋਚਣ ਲੱਗੇ ਨੇ ਕਿ ਕਿਹੜੀ government, can it be Congress, can it be B J P, can it be some Akali Dal ਜਾਂ ਇਹ ਚੀਜ਼ਾਂ। ਤੋ ਸਾਡੇ ਜ਼ਿੰਮੇਵਾਰੀ ਬਣਦੀ ਹੈ ਟੂ ਐਕਸਪਲੇਨ ਟੂ them ਕਿ ਅਸੀਂ ਕੀ ਕਰ ਰਹੇ ਹਾਂ for Punjab and the country। ਉਹ ਆਪਣੀ ਗੱਲ ਕਰਨ। ਮੈਂ ਸਮਝਦਾ ਹਾਂ very clearly that India is under a best leadership ਜਿਹੜੀ ਹੈ ਇਸ ਵੇਲੇ, uh, which has got a national image। The Prime Minister ਦਾ ਅੱਜ image ਕਿਸੇ Prime Minister ਦਾ ਪਹਿਲਾਂ ਨਹੀਂ ਸੀ, ਪੰਡਿਤ ਜੀ ਤੋਂ ਲੈ ਕੇ ਅੱਜ ਤੱਕ। He has got the best image internationally। Nationally ਜੋ ਇਹਦੇ policies ਨੇ, economic policies, best ever। And ਅੱਜ I feel ਆਪਣੇ ਪੰਜਾਬ ਲਈ ਔਰ ਮੋਰ ਦੈਨ that ਆਪਣੇ ਮੁ- ਮੁਲਕ ਲਈ ਅੱਜ ਬੀਜੇਪੀ ਦੀ ਗਵਰਨਮੈਂਟ ਹੋਣੀ ਬਹੁਤ ਜ਼ਰੂਰੀ ਹੈ।
ਸਰ, ਕਿਸੇ ਵੇਲੇ ਕੱਟੜ ਵਿਰੋਧੀ ਰਹੇ ਤੇ ਰਹੇ ਨਾ, ਕਿਉਂਕਿ ਅਕਾਲੀ ਦਲ ਨਾਲ ਲੜ ਕੇ, ਬੀਜੇਪੀ ਲੜ ਕੇ ਚੋਣਾਂ ਲੜਦੀ ਰਹੀ ਹੈ ਕਾਂਗਰਸ, ਪਰ ਅੱਜ ਜਿਹੜਾ ਕਾਫੀ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਚੇਂਜ ਹੋ ਰਿਹਾ। ਕੀ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਆਪਦਾ ਪੂਰਾ ਅਸਤੰਭ
I hope so. ਮੈਂ I hope so. ਮੈਂ ਤਾਂ ਤੁਹਾਡੇ ਪ੍ਰੈਸ ਪਹਿਲਾਂ ਗਿਆ ਹੈ।
Uh, to say that uh, we can talk, think of an alliance. ਲੇਕਿਨ ਜੇ ਜੂਨ ਹੋਏ ਹੋ ਗਏ ਦੋ ਮਹੀਨੇ, ਜਿਉਂ ਜਿਉਂ ਟਾਈਮ ਲੰਘ ਰਿਹਾ ਹੈ, ਤਿਉਂ ਤਿਉਂ ਅਸੀਂ ਦੇਖ ਰਹੇ ਹਾਂ ਬੀਜੇਪੀ is gaining ground, ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਅੱਜ ਵੀ ਮੈਂ ਪੁੱਛਿਆ ਸੀ ਪ੍ਰਧਾਨ ਜੀ ਨੂੰ ਕਿ ਇਹ ਇਹ ਮੋਗੇ ਦੇ ਨੇ ਪ੍ਰਧਾਨ ਜੀ, ਇਹ ਦੱਸ ਰਹੇ ਸੀ ਉਹਨਾਂ ਨੂੰ ਕਿ ਜੋ ਹਾਲਾਤ ਪਹਿਲਾਂ ਸੀ, ਉਹ ਬਿਲਕੁਲ ਚੇਂਜ ਹੋ ਗਏ। People are receiving them in the villages, ਆਪਣੇ ਝੰਡੇ ਲਾ ਰਹੇ ਨੇ, ਆਪਣਾ ਸਭ ਕੁਝ ਕਰ ਰਹੇ ਨੇ। ਇਹ ਇਹ ਪੋਜੀਸ਼ਨ ਸੀ।
ਸਰ, ਸਰ ਸਰਕਾਰ ਦੀ ਡਰੱਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
Drug drug enforcement at the moment, there's hardly ਕੋਈ drug enforcement ਨਹੀਂ ਹੈ। ਜਿਸ ਤਰੀਕੇ ਦੇ ਡਰੱਗਸ ਆ ਰਹੇ ਨੇ ਫਰੋਮ ਪਾਕਿਸਤਾਨ ਜਾਂ ਜਿੱਥੋਂ ਮਰਜ਼ੀ ਕਹਿ ਲਓ, it is ਆਪਣੇ ਪੰਜਾਬ ਨੂੰ ਖਰਾਬ ਕਰਨ ਦੀ ਗੱਲ ਹੈ। ਇੱਕ ਤਾਂ they want to disturb Punjab. ਜਿੰਨਾ ਪੰਜਾਬ ਡਿਸਟਰਬ ਹੋਊਗਾ, ਕਮਜ਼ੋਰ ਹੋਊਗਾ, ਓਨਾ ਪਾਕਿਸਤਾਨ ਆਪਣੇ ਆਪ ਨੂੰ ਸੁਰੱਖਿਅਤ ਸਮਝੂ, ਕਿਉਂਕਿ ਅੱਠ ਪਰਸੈਂਟ ਤਾਂ ਫੌਜੀ ਸਾਡੇ ਪੰਜਾਬੀ ਦੇ ਨੇ। ਸਾਰੇ ਜਿਹੜੇ ਸਾਡੇ ਛੇ ਸੌ ਕਿਲੋਮੀਟਰ ਲੰਬਾ ਬੈਲਟ ਹੈ from Jammu down to Fazilka, ਉਹ ਸਾਰਾ ਖਰਾਬ ਕਰ ਦੇਣਗੇ। ਅਗਰ ਨੌਜਵਾਨਾਂ ਨੂੰ ਖਤਮ ਕ- ਕਰ ਦੇਣਗੇ, ਜਿਹੜੇ ਉਰੇ ਰਹਿਣਗੇ ਉਹ ਖਰਾਬ ਹੋ ਜਾਣਗੇ, ਜਿਹੜੇ ਫੌਜ ਚ ਜਾਣਗੇ ਉਹ ਖਰਾਬ ਹੋ ਜਾਣਗੇ। ਕੀ ਫਾਇਦਾ ਹੈ? We have to fight against.
ਇਹ ਸੋਸਾਇਟੀ ਦੇ ਵਿੱਚ ਕੋਈ ਸਮਝੌਤਾ ਤੁਹਾਡਾ ਕਿਸੇ ਪਾਰਟੀ ਨਾਲ ਹੋਏਗਾ ਬੀਜੇਪੀ ਦਾ?
ਨਹੀਂ, ਦੇਖੋ, ਉਹ ਉਹ ਗੱਲ ਹੁੰਦੀਆਂ ਨੇ ਨੀਅਰ ਦੀ ਇਵੈਂਟ। ਇਵੈਂਟ ਤਾਂ ਹਾਲੇ ਦੋ ਹਜ਼ਾਰ ਸਤਾਈ ਚ ਹੋਣਾ ਹੈ, ਜਿਹੜੀ ਇਲੈਕਸ਼ਨ ਹੋਣੀ ਹੈ। ਲੇਕਿਨ ਅੱਜ ਜੋ ਮੈਂ ਮੇਰੇ ਖਿਆਲ ਨਾਲ ਪਹਿਲਾਂ ਤਿੰਨ ਮਹੀਨੇ ਪਹਿਲਾਂ ਸੀ, ਉਹ ਨਹੀਂ ਹੈ। I think B J P is making very good progress and ਹਾਲੇ ਡੇਢ ਸਾਲ ਪਿਆ। Let us hope ਕਿ ਇਸ ਪ੍ਰੋਗਰੈਸ ਕ੍ਰਿਸਟੀਫਾਈ ਹੋ, ਫਰਕਟੀਫਾਈ ਹੋ ਹੋ ਜੂ ਔਰ ਬੀਜੇਪੀ ਤਕੜੀ ਆਪਣੇ ਤੌਰ ਤੇ। I think people, ਦੇਖੋ, ਲੋਕ ਕੀ ਚਾਹੁੰਦੇ ਨੇ? ਲੋਕ want development, ਲੋਕ want gangsterism to finish, ਲੋਕ want ਲੋਕ ਡਰੱਗ ਖਤਮ ਕਰਨਾ ਚਾਹੁੰਦੇ ਨੇ। Who can prove it? These the B J P can prove it. ਇਹ ਤਾਂ ਨਹੀਂ ਪ੍ਰੂਵ ਕਰ ਸਕਦੇ ਜਿਹੜੇ ਹੁਣ ਬੈਠੇ ਨੇ। ਇਹਦਾ ਸਮਾਂ ਇਹਨੂੰ ਵਧਾ ਰਹੇ ਨੇ। ਅਕਾਲੀ ਦਲ ਦੇ ਟਾਈਮ ਕੁਛ ਵੀ ਨਹੀਂ ਹੋਇਆ। ਮੈਂ ਲਿਆਇਆ ਸੀ ਉੱਥੋਂ ਅਮ, ਹਰਪ੍ਰੀਤ ਅਹ, ਸਿੱਧੂ ਨੂੰ ਫਰੋਮ ਫਰੋਮ ਨਕਸਲ ਏਰੀਆ, ਉਹ ਛੱਤੀਸਗੜ੍ਹ ਵਿੱਚ ਉਹਦੀ ਡਿਊਟੀ ਸੀ। ਉਹਨੂੰ ਲਿਆ ਕੇ ਉਹਦੇ ਮੈਂ ਡਰੱਗ ਇੰਚਾਰਜ ਦਾ ਬਣਾਇਆ। ਇੱਕ ਲੱਖ ਬੰਦਾ ਅਸੀਂ ਜੇਲ੍ਹ ਪਾਇਆ ਸੀ ਡਰੱਗ ਦੇ ਸੰਬੰਧ ਵਿੱਚ, ਐਂਡ ਸਮਾਂ ਜੇਲ੍ਹ ਵਾਲੇ ਔਖੇ ਹੋ ਗਏ ਕਿ ਸਾਡੇ ਕੋਲ ਜਗ੍ਹਾ ਨਹੀਂ। ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ, ਇਹਨਾਂ ਨੂੰ ਤਾਂ ਛੱਡਣਾ ਨਹੀਂ, ਜਿਹੜੇ ਕੋਈ ਜੇਬ ਕਤਰੇ ਨੇ ਵਗੈਰਾ, ਉਹਨਾਂ ਨੂੰ ਛੱਡ ਦਿਓ। ਮੈਂ ਤਾਂ ਹੋਰ ਹੋਰ ਕੀ ਕਰ ਸਕਦਾ?
ਪੰਜਾਬ ਸਰ, ਪੰਜਾਬ ਸਰਕਾਰ
ਹੈ?
ਤਰਨਤਾਰਨ ਸੀਟ ਦੀ ਗੱਲ ਕਰੀਏ ਤਾਂ ਸੰਦੀਪ ਸਿੰਘ ਜਿਹੜਾ ਕਿ ਅਹ, ਰਾ- ਅਹ, ਸ਼ਿਵ ਸੈਨਾ ਦੇ ਆਗੂ ਦਾ ਕਾਤਲ ਹੈ, ਉਸਦੇ ਭਰਾ ਨੂੰ ਜਿਮਨੀ ਚੋਣਾਂ ਚ ਉਤਾਰਿਆ ਵਾਰਿਸ ਪੰਜਾਬ ਦੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਦੀ ਸਿਆਸਤ ਨੂੰ?
ਦੇਖੋ, This is it's a complete law and order system ਤਾਂ ਰਹੀ ਨਹੀਂ ਨਾ। ਤੁਸੀਂ ਕਿਹਨੂੰ ਕਿਹੜੇ ਕਿਹੜੇ ਨੂੰ- ਕੋਈ ਦਿਨ ਲੰਘਦਾ ਹੈ ਜਿੱਥੇ ਗੋਲੀ ਨਹੀਂ ਚੱਲਦੀ, ਕਿਤੇ ਮਰ ਜਾਂਦੇ ਨੇ। ਮੂਸੇ ਵਾਲਾ ਤਾਂ ਤੁਹਾਡੇ ਉਰੇ ਦੇ ਜ਼ਿਲ੍ਹੇ ਨੇੜੇ ਏਰੀਏ ਦੇ ਹੋਰ ਮਾਰਤਾ, ਕਿਸੇ ਹੋਰ ਨੂੰ ਮਾਰਤਾ ਕਿਸੇ। It is just going out of control ਔਰ ਇਹਨਾਂ ਦੇ ਵੱਸ ਦੀ ਗੱਲ ਨਹੀਂ।
ਨਹੀਂ,
ਕੀ ਇਹਨੇ ਕਿਹਾ?
ਬਿਜਲੀ ਬੋਰਡ ਦੀਆਂ ਅ, ਜ਼ਮੀਨਾਂ ਨੂੰ ਵੀ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ।
ਨਹੀਂ, ਉਹਨਾਂ ਨੇ ਤਾਂ ਪੰਜਾਬ ਯੂਨੀਵਰਸਿਟੀ, ਐਗਰੀਕਲਚਰ ਯੂਨੀਵਰਸਿਟੀ ਦਾ ਕਿਹਾ ਥਾ। ਜਦੋਂ ਮੈਂ ਗੁਰੂ ਨਾਨਕ ਦੇ ਵੈਟਰਨਰੀ ਯੂਨੀਵਰਸਿਟੀ ਬਣਾਈ ਸੀ, ਐਗਰੀਕਲਚਰ ਦੀ ਜ਼ਮੀਨ ਅਸੀਂ ਦਿੱਤੀ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਔਰ ਉਦੋਂ ਮੇਰੇ ਕੰਪਲੇਂਟ ਆਈ ਸੀ ਯੂਨੀਵਰਸਿਟੀ ਵੱਲੋਂ, ਵਾਈਸ ਚਾਂਸਲਰ ਵੱਲੋਂ, ਕਿ ਤੁਸੀਂ ਸਾਡੇ ਜਿਹੜੇ ਰਿਸਰਚ ਦੇ ਖੇਤ ਆ, ਤੁਸੀਂ ਉਹ ਘੱਟ ਹੋ ਜਾਣਗੇ, ਸਾਡੀ ਰਿਸਰਚ ਨਹੀਂ ਹੋਣੀ। ਮੈਂ ਕਿਹਾ ਫਿਰ ਮੈਨੂੰ ਦੱਸੋ ਕਿ ਮੈਂ ਵੈਟਰਨਰੀ ਸਾਇੰਸ ਐਗਰੀਕਲਚਰ ਦਾ ਹਿੱਸਾ ਨਹੀਂ ਹੈ? ਡੰਗਰ ਨੇ, ਹਰ ਬੰਦੇ ਦੇ ਘਰ 'ਚ ਡੰਗਰ ਰੱਖੇ ਹੋਏ ਨੇ, ਉਹਨਾਂ ਦੇ ਵਾਸਤੇ ਕੀ ਹੈ? ਫਿਰ ਮੈਂ ਕਿਹਾ ਨਹੀਂ, ਤੁਹਾਨੂੰ ਜ਼ਮੀਨ ਦੇਣੀ ਪਊ, ਤਾਂ ਅਸੀਂ ਬਣਾਤਾ। ਹੁਣ ਇਹ ਕਹਿ ਰਹੇ ਨੇ ਕਿ ਪਤਾ ਨਹੀਂ ਅਠਾਰਾਂ ਸੌ ਏਕੜ ਐਗਰੀਕਲਚਰ ਯੂਨੀਵਰਸਿਟੀ ਜ਼ਮੀਨ ਵੇਚ ਦਿਓ। Why should you sell it? ਅਗਰ ਤੁਸੀਂ ਨਹੀਂ ਚਲਾ ਸਕਦੇ, when you have a permission to raise funds, ਅੱਜ ਇਹਨਾਂ ਨੇ they have got permission to raise two point five of the G S D P ਤੇ ਰੇਜ਼ ਕਰ ਸਕਦੇ ਬੈਂਕਸ ਤੋਂ। Why don't you raise money? Money raise ਕਰ ਲਓ ਤੁਸੀਂ ਉੱਥੋਂ। ਅਗਰ ਤੁਸੀਂ ਉਹਨੂੰ ਖਰਚ ਬੈਠੇ ਹੋ ਤਾਂ ਕਿਉਂ ਖਰਚ ਬੈਠੇ ਹੋ? ਕਿੱਥੇ ਗਿਆ ਪੈਸਾ? You have to from other sources put it in there. ਇਹ ਤਾਂ ਨਹੀਂ ਤਰੀਕਾ ਹੈ ਕਿ ਤੁਸੀਂ ਜ਼ਮੀਨਾਂ ਵੇਚ ਕਦੋਂ ਤਾਂ। ਅਗਰ ਤੁਸੀਂ ਹੋ ਬਿਜ਼ਨਸਮੈਨ ਔਰ ਤੁਹਾਡੇ ਕੋਲ ਅਮ, ਚਾਰ ਫਲੈਟ ਨੇ ਘਰ 'ਚ, ਤੁਸੀਂ ਇੱਕ ਵੇਚਦੇ ਹੋ, ਮੈंने ਪਿਆ ਰੋਟੀ ਖਾਣ ਖਵਾਉਣ ਵਾਸਤੇ ਟੱਬਰ ਨੂੰ, ਫਿਰ ਦੂਜਾ ਵੇਚਦੇ ਹੋ, ਫਿਰ ਤੀਜਾ, ਚੌਥਾ, ਫਿਰ ਤੁਹਾਡੇ ਕੋਲ ਤਾਂ ਰਹਿਣਾ ਵੀ ਕੁਝ ਨਹੀਂ। ਇਹੀ ਹਾਲ ਹੋ ਰਿਹਾ ਇੱਥੇ। They can't sell government property to pay for revenue expenditure. ਇਹ ਤਾਂ ਬਿਲਕੁਲ ਗਲਤ ਬਾਤ ਹੈ।
ਪੰਜਾਬ ਸਰਕਾਰ ਦੇ ਮੁੱਦੇ ਤੇ ਗੱਲ ਹੋ ਚੁੱਕੀ ਹੈ, ਸਾਰੀ ਪਾਰਟੀਆਂ ਦਾਅਵੇ ਕਰ ਚੁੱਕੀਆਂ ਨੇ, ਡਰੱਗਸ ਤੇ ਕਰ ਚੁੱਕੀਆਂ ਨੇ, ਬੇਅਦਬੀ ਤੇ ਕਰ ਚੁੱਕੀਆਂ ਨੇ। ਹੁਣ ਕਿਹੜਾ ਮੁੱਦਾ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਓਨਲੀ ਡਿਵੈਲਪਮੈਂਟ, ਇੰਪਲੋਇਮੈਂਟ, ਡਿਵੈਲਪਮੈਂਟ, ਇਹ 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 ਗੱਲਾਂ ਹੈ ਜਿਹੜੀ ਤੁਹਾਨੂੰ ਕਰਨਾ ਪਊ ਕਿ ਤੁਹਾਡੇ ਬੱਚਿਆਂ ਨੂੰ ਨੌਕਰੀ ਦਵਾਉਣੀ ਹੈ ਜਾਂ ਨਹੀਂ ਦਵਾਉਣੀ। ਜਿਹੜੇ ਬੰਦੇ ਬਾਹਰ ਤੋਂ ਧੱਕੇ ਜਾ ਰਹੇ ਨੇ, ਕਿੰਨੇ ਕਰਤੇ ਸਮਾਂ ਇਹ ਜਿਹੜਾ ਟਰੰਪ ਕਰ ਰਿਹਾ ਹੈ ਸਾਡੇ ਜਿਹੜਾ ਉਹਨਾਂ ਦਾ, they have got one ਬੜਾ ਬੜਾ ਹਾਈ ਇੰਟੈਂਸਿਟੀ ਪ੍ਰਿਜ਼ਨ ਹੈ ਉਹਨਾਂ ਦਾ ਪੈਨਾਮਾ ਏਰੀਆ ਦੇ ਵਿੱਚ। ਉੱਥੋਂ ਸਾਡੇ ਮੁੰਡੇ ਔਰ ਕੁੜੀਆਂ ਨੂੰ ਉੱਥੇ ਰੱਖਿਆ, ਬੇੜੀਆਂ ਪਾ ਕੇ ਪੈਰਾਂ ਤੇ ਔਰ ਹੱਥ ਤੇ ਹੱਥ ਕੜੀਆਂ ਲਾ ਕੇ। ਇਹ ਕੋਈ ਕ੍ਰਿਮੀਨਲ ਨੇ? ਅਗਰ ਉੱਥੇ ਕੰਮ ਕਰਨ ਗਏ ਨੇ ਤੇ ਕ੍ਰਿਮੀਨਲਸ? ਇਹ ਤਾਂ ਇਹ ਤਾਂ ਸਿਸਟਮ ਹੁਣ ਉਹ ਹੋ ਗਿਆ ਕਿ ਲੋਕਾਂ ਨੂੰ ਇੱਥੇ ਕਈ ਲੋਕ ਵਾਪਸ ਆਉਣਾ ਚਾਹੁੰਦੇ ਨੇ ਪੰਜਾਬ, ਪਰ ਉਹ ਦੇਖਦੇ ਨੇ ਜਾ- ਜਾਵਾਂਗੇ ਕੀ, ਕਿੱਥੇ ਕਰਾਂਗੇ ਕੀ। ਉਹ ਕਰਨ ਵਾਸਤੇ ਸਾਨੂੰ ਕੋਈ ਸੰਸਥਾ ਬਣਾਉਣੀ ਪੈਣੀ ਹੈ। ਅਫਸਰਾਂ ਦੀ ਲੋੜ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਹੋ ਫਿਰ ਅਫਸਰ ਨਹੀਂ ਚਲਾਉਂਗੇ, ਇਹ ਚਲਾਊਗਾ। ਇਹਨੇ ਤਾਂ ਹੋਰ ਬੇੜਾ ਗਰਕ ਕਰ ਦੇਣਾ ਸਾਡਾ। ਇਹ ਇਹ ਕੀ ਨਾਮ ਹੈ ਉਹਦਾ ਮੁੱਖ ਮੰਤਰੀ ਦਾ, ਭਗਵੰਤ ਮਾਨ ਦਾ। ਪਹਿਲੇ ਬੇੜਾ ਗਰਕ ਹੋ ਗਿਆ ਨਾ। ਉਹ ਸਾਰੇ ਅਫਸਰਾਂ ਦੇ ਤਾਲੇ ਲਾ ਕੇ ਨਾ ਇਹਨੂੰ ਕਹਿ ਦੋ ਤੂੰ ਚਲਾ ਲੈ ਬਈ ਔਰ ਦੇਖ ਲੈਣਾ।
ਸਰ, ਕੈਪਟਨ ਸਾਹਿਬ ਫਿਰ ਦੁਬਾਰਾ ਬੇਅਦਬੀ, ਜਿਹੜੇ ਬੇਅਦਬੀ ਹੋਈ ਸੀ, ਉਹਦੇ ਵਿੱਚ ਜਿਹੜੀ ਗੁਟਕਾ ਫੜ ਕੇ ਸਹੁੰ ਚੁੱਕੀ ਸੀ, ਦੁਬਾਰਾ ਬੀਜੇਪੀ ਫਿਰ ਉਸ ਟਾਰਗੇਟ ਤੇ ਸਰਕਾਰ ਨੇ
ਦੇਖੋ, ਇੱਕ ਗੱਲ ਸੁਣੋ ਤੁਸੀਂ, ਜਿਹੜੀ ਬੇਅਦਬੀ ਦੇ ਚਾਰ ਵਾਕਿਆਤ ਹੋਏ ਨੇ, ਬਹਿਬਲ ਕਲਾਂ, ਕੋਟਕਪੂਰਾ ਵਗੈਰਾ ਫਾਇਰਿੰਗ ਹੋਈਆਂ ਸੀ, ਹਰ ਤੇ ਐਸਆਈਟੀ ਬੈਠੀ ਸੀ, ਸੀਨੀਅਰ ਅਫਸਰਸ, ਰਿਪੋਰਟਸ ਆ ਗਈਆਂ ਨੇ। ਰਿਪੋਰਟਸ ਉਹਨਾਂ ਨੇ ਉਹਦੇ ਦੱਸਿਆ ਕਿ ਕਿਹੜਾ ਬੰਦਾ ਨੇ ਕੀ ਕੀਤਾ ਹੈ, ਕਿਹੜਾ ਬੰਦਾ ਉਹਦੇ ਅਹ, ਨੇ ਮਾਰਿਆ ਜਾਂ ਕੁਝ ਆਪਣੇ ਪੰਨੇ ਮ- ਮਹਾਰਾਜ ਦੇ ਫਾੜੇ ਨੇ, ਉਹ ਸਭ ਕੁਝ ਉਹਨਾਂ ਨੂੰ ਪਤਾ ਹੈ। ਉਹ ਰਿਪੋਰਟਸ ਆਈਆਂ ਨੇ। ਕਿਉਂ ਨਹੀਂ ਇਹ ਕਦਮ ਉਠਾਉਂਦਾ? ਇਹਦੇ ਕੋਲ ਪਈ ਹੈ ਰਿਪੋਰਟ, ਮੇਰੇ ਕੋਲ ਕਾਪੀ ਹੈ, ਉਹਦੇ ਕੋਲ ਨਹੀਂ ਹੈ।
ਉਹ he has got a report, ਉਹ ਸਭ ਕੁਝ ਉਹ ਕਦਮ ਕਦਮ ਚੱਕੇ ਫਿਰ।
ਸਰ, ਸਨੀ ਬਰਾੜ ਦੀ ਗੱਲ ਕਰ ਲਈਏ, ਦੋ ਹਜ਼ਾਰ ਸਤਾਈ ਵਿੱਚ ਕੀ ਇਹਨੂੰ ਐਮਐਲਏ ਦੇ ਕੈਂਡੀਡੇਟ ਦੇ ਤੌਰ ਤੇ ਅਸੀਂ ਦੇਖ ਸਕਦੇ ਹਾਂ, ਜਿਸ ਤਰ੍ਹਾਂ ਹੁਣ ਇਹਨਾਂ ਦੀ ਅਹ, ਵੱਡੀ ਅਹ, ਗਿਣਤੀ ਵਿੱਚ ਸ਼ਮੂਲੀਅਤ ਕਰਾਈ ਗਈ ਵੱਡੇ
ਦੇਖੋ, ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਹੁਣ ਹਾਲੇ ਤਾਂ ਸਤਾਈ ਮਹੀਨੇ, ਸਤਾਰਾਂ ਮਹੀਨੇ ਰਹਿ ਗਏ। Nobody can say today ਕਿ ਕੌਣ ਕੈਂਡੀਡੇਟ ਹੋਊਗਾ। ਮੈਂ ਨਹੀਂ ਕਹਿ ਸਕਦਾ ਕਿ ਚਹਿਲ ਸਾਹਿਬ ਹੋਣਗੇ ਜਾਂ ਮੈਂ ਹੋਊਂਗਾ ਜਾਂ ਕੋਈ ਹੋਊਗਾ। ਇਹ ਤਾਂ ਪੰਜਾਬ ਬੀਜੇਪੀ ਫੈਸਲਾ ਕਰੂਗੀ। ਉਹ ਜਾਣਗੇ ਟੂ the to Delhi. ਜਿਹੜਾ ਇਹਨਾਂ ਦਾ ਸਿਸਟਮ ਹੈ, ਸਿਸਟਮ ਤਾਂ ਹਾਲੇ ਮੈਂ ਵੀ ਨਹੀਂ ਪੂਰਾ ਸਮਝਿਆ। ਸਾਡਾ ਸਿਸਟਮ ਕੁਝ ਹੋਰ ਹੁੰਦਾ ਸੀ ਪਹਿਲਾਂ, ਹੁਣ ਕੁਝ ਹੋਰ ਹੋ ਗਿਆ। ਤੇ ਉੱਥੇ ਜਾਓ ਔਰ ਜਦੋਂ ਜਾਊਗਾ ਤੇ ਉੱਥੇ ਫਿਰ ਉਹ ਫੈਸਲਾ ਕਰਨਗੇ who will fight for them.
Sir, ਜਿਸ ਤਰ੍ਹਾਂ ਤੁਹਾਨੂੰ ਸਿਆਸੀ ਗੁਰੂ ਮੰਨਦੇ ਨੇ ਸਨੀ ਬਰਾੜ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੁਆਇਨ ਕਰਾਇਆ ਤੁਸੀਂ ਇਹਨਾਂ ਨੂੰ ਬੀਜੇਪੀ 'ਚ ਔਰ ਆਪਣੇ ਨਾਲ ਹੀ ਫਿਰ ਵਾਪਸ ਹੀ ਕਹਿ ਲਈਏ ਤਾਂ ਵਾਪਸ ਤੁਹਾਡੇ ਨਾਲ ਹੀ ਫਿਰ ਜੁੜ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਮੈਂ ਕੈਸੇ ਦੇਖਣਾ ਮੈਂ ਤੁਹਾਨੂੰ?
ਸਿਆਸੀ ਤੌਰ ਤੇ?
ਇੰਨਾ ਹੀ ਫਰਕ ਹੈ ਕਿ ਇਹਨਾਂ ਦੀ ਦਾੜ੍ਹੀ ਹੁਣ ਚਿੱਟੀ ਹੋ ਗਈ ਹੈ। That's all.
ਆਪਣੀ ਹਲੇ ਵੀ ਗੱਲ ਠੀਕ ਹੈ ਜੀ।
ਨਸ਼ਾ ਉਹ ਵੀ ਘਰ ਢਾਏ ਜਾ ਰਹੇ ਨੇ ਲੋਕਾਂ ਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਪੰਜਾਬ
ਨਸ਼ੇ ਨਾਲ ਸਰ ਘਰ ਢਾਏ ਜਾ ਰਹੇ ਨੇ, ਜਿਵੇਂ ਬਿਕਰਮ ਮਜੀਠੀਆ ਨੂੰ ਵੀ ਅੰਦਰ ਕੀਤਾ, ਸਰਕਾਰ ਕਹਿੰਦੀ ਅਸੀਂ ਅੰਦਰ ਕਰਤਾ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਕਿਉਂ ਅੰਦਰ ਕੀਤਾ?
ਨਸ਼ੇ ਦੇ ਨਸ਼ੇ ਦੇ।
ਮੈਂ ਤੁਹਾਨੂੰ ਦੱਸਦਾ, I am against Majitha the arrest ਔਰ ਮੈਂ ਕਹਿ ਚੁੱਕਿਆ ਪਹਿਲਾਂ ਪ੍ਰੈਸ ਨੂੰ ਕਈ ਵਾਰ। ਜਦੋਂ ਮੈਂ ਹਰ- ਹਰਪ੍ਰੀਤ ਸੰਧੂ ਨੂੰ ਬਣਾਇਆ ਸੀ ਆਪਣਾ ਏਡੀਜੀਪੀ ਔਨ ਨਸ਼ਿਆਂ ਦੇ ਉੱਪਰ, ਡਰੱਗਸ ਡਰੱਗ ਕੰਟਰੋਲ ਤੇ, ਉਹ ਉਦੋਂ ਕੋਈ ਲੋਕ ਸਾਡੇ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਦੇ ਉਲਟ ਸੀ, ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਨੇ, ਇਸ ਕਰਕੇ ਅਹ, ਫੈਸਲਾ ਹਾਈ ਕੋਰਟ ਕਰੇ। ਹਾਈ ਕੋਰਟ ਨੇ ਹਰਪ੍ਰੀਤ ਸੰਧੂ ਨੂੰ ਸਿੱਧੂ ਨੂੰ ਕਹਿਤਾ ਕਿ ਤੂੰ ਜਿਹੜੀ ਮਜੀਠੇ ਦੀ ਰਿਪੋਰਟ ਹੈ ਉਹ ਸੀਲਡ ਕਵਰ ਸਾਨੂੰ ਦੇ, ਕਿਸੇ ਨੂੰ ਦੇਣੀ। ਉਹ ਹੁਣ ਹੋ ਗਏ ਸੱਤ ਅੱਠ ਸਾਲ। ਤਾਂ ਇੱਕ ਵਾਰ ਸੀਲਡ ਕਵਰ ਚ ਹਾਈ ਇੱਕ ਏਡੀਜੀ ਡੀਜੀਪੀ ਰੈਂਕ ਦਾ ਅਫਸਰ ਨੇ ਸੀਲਡ ਕਵਰ ਹਾਈ ਕੋਰਟ ਨੂੰ ਦੇਤੀ, ਵੇਟ ਫਾਰ the high court ਤੇ ਕੱਢ ਕੇ ਦੇਖੇ, ਦੁਬਾਰਾ ਇਨਵੈਸਟੀਗੇਸ਼ਨ ਕਰਕੇ ਫੜ ਕੇ ਤੁਸੀਂ ਅੰਦਰ ਕਰ ਦਿਓ। ਇਹ ਕਿਆ ਸਿਸਟਮ ਹੈ? This is wrong system.